ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਇੱਕ ਵੱਡੀ ਖਬਰ ਸਾਹਮਣੇ ਆ ਗਈ ਹੈ। ਜਗਤਾਰ ਸਿੰਘ ਹਵਾਰਾ ਨੇ ਜੇਲ੍ਹ ਦੇ ਵਿੱਚੋਂ ਇੱਕ ਪੈਗਾਮ ਦਿੱਤਾ ਹੈ, ਠੀਕ ਹੈ। ਉਹਨਾਂ ਨੇ ਮਤਲਬ ਕਿ ਪੈਗਾਮ ਦਿੱਤਾ ਕਿ ਸਨੀ ਸਿੰਘ ਸਨੀ ਸੰਦੀਪ ਸਨੀ, ਠੀਕ ਹੈ,
ਸੰਦੀਪ ਸਨੀ ਨੇ ਵੀ ਇੱਕ ਬਹੁਤ ਵੱਡਾ, ਕਹਿੰਦੇ ਨੇ, ਕਰ ਦਿੱਤਾ ਵੱਡਾ ਐਲਾਨ।
ਐਲਾਨ ਐਲਾਨ ਕਰਤਾ ਵੱਡਾ। ਚਲੋ ਦੇਖਦੇ ਹਾਂ ਉਹਨਾਂ ਨੇ ਕੀ ਵੱਡਾ ਐਲਾਨ ਕੀਤਾ, ਠੀਕ ਹੈ।
ਤੇ ਉਹ ਜਗਤਾਰ ਸਿੰਘ ਹਵਾਰਾ ਨੇ ਕੀ ਜੇਲ੍ਹ ਚੋਂ ਪੈਗਾਮ ਦਿੱਤਾ।
ਚਲੋ ਜੀ, ਪਹਿਲੇ ਦੇਖ ਲਈਏ, ਵੀਡੀਓ ਦੇਖਦੇ ਹਾਂ, ਫਿਰ ਆਪਾਂ ਇੱਥੇ ਗੱਲਬਾਤ ਕਰਦੇ ਹਾਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਸੰਦੀਪ ਸਿੰਘ ਸਨੀ ਹੋਣਾ ਨਾਲ ਜੁੜੀ ਹੋਈ ਹੈ। ਸੰਦੀਪ ਸਿੰਘ ਸਨੀ ਜੋ ਕਿ ਬੀਤੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਖਬਰਾਂ ਦੇ ਵਿੱਚ ਜਿਹੜਾ ਉਹ ਲਗਾਤਾਰ ਟ੍ਰੈਂਡ ਕਰ ਰਹੇ ਨੇ, ਕਿਉਂਕਿ ਮਸਲਾ ਪੰਥ ਦਾ ਸੀ, ਮਸਲਾ ਕੌਮ ਦਾ ਸੀ, ਕਿਉਂਕਿ ਜੋ ਸੰਤਾਪ Punjab ਨੇ ਹੰਢਾਇਆ, ਕਿਉਂਕਿ ਬੀਤੇ ਦਿਨ ਜੋ ਖਬਰਾਂ ਦੇ ਵਿੱਚ ਸਾਹਮਣੇ ਨਿਕਲ ਕੇ ਆਇਆ ਵੀ ਸੂਬਾ ਸਰਹੰਦ ਜੋ ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ ਸੀ, ਉਸ ਨੂੰ ਜਿਹੜਾ ਕਤਲ ਕਰ ਦਿੱਤਾ ਗਿਆ, ਹਮਲਾ ਕੀਤਾ ਗਿਆ ਸੰਦੀਪ ਸਨੀ ਵੱਲੋਂ, ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਵੀ ਵੱਡੇ ਪੱਧਰ ਤੇ ਥਰਡ ਡਿਗਰੀ ਤਸ਼ੱਦਦ ਸੰਦੀਪ ਸਨੀ ਹੋਣਾ ਤੇ ਕੀਤਾ ਗਿਆ। ਪਰ ਹੁਣ ਸੰਦੀਪ ਸਨੀ ਹੋਣਾ ਨੂੰ ਲੈ ਕੇ ਵੱਡਾ ਐਲਾਨ ਕਰ ਦਿੱਤਾ ਗਿਆ, ਕਿਉਂਕਿ ਭਾਈ ਜਗਤਾਰ ਸਿੰਘ ਹਵਾਰਾ ਵੱਲੋਂ ਇੱਕ ਸੰਦੇਸ਼ ਜਾਰੀ ਕੀਤਾ ਗਿਆ, ਜੋ ਕਿ ਜਥੇਦਾਰ ਧਿਆਨ ਸਿੰਘ ਮੰਡ ਹੋਣਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਪੂਰੀ ਜਾਣਕਾਰੀ ਦਿੱਤੀ ਗਈ ਹੈ। ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਵੀ ਸੰਦੀਪ ਸਿੰਘ ਸਨੀ ਹੋਣਾ ਨੂੰ ਜ਼ਿੰਦਾ ਸ਼ਹੀਦ ਦਾ ਦਰਜਾ ਦਿੱਤਾ ਜਾਣਾ ਚਾਹੀਦਾ ਹੈ। ਉਹ ਕਹਿੰਦੇ ਠੀਕ ਹੈ, ਵੱਖ-ਵੱਖ ਸਿੱਖ ਜਥੇਬੰਦੀਆਂ ਨੇ ਸਾਡੀ ਵਿਚਾਰਕ ਮਤਭੇਦ ਹੋ ਸਕਦੇ ਨੇ, ਪਰ ਜੋ ਸੰਦੀਪ ਸਨੀ ਦੇ ਨਾਲ ਤਸ਼ੱਦਦ ਹੋਇਆ ਤੇ ਜੋ ਕੁਰਬਾਨੀ ਸੰਦੀਪ ਸਨੀ ਹੋਣਾ ਨੇ ਕੀਤੀ ਹੈ, ਚਾਹੇ ਉਹ ਜੇਲ੍ਹ 'ਚ ਅੰਦਰ ਰਹਿ ਕੇ ਜਾਂ ਫਿਰ ਜੇਲ੍ਹ ਤੋਂ ਬਾਹਰ, ਤਾਂ ਇਸ ਨੂੰ ਲੈ ਕੇ ਉਹਦੀ ਸ਼ਲਾਘਾ ਹੋਣੀ ਚਾਹੀਦੀ ਹੈ ਤੇ ਉਸ ਨੂੰ ਜ਼ਿੰਦਾ ਸ਼ਹੀਦ ਦਾ ਦਰਜਾ ਜਿਹੜਾ ਉਹ ਦਿੱਤੇ ਜਾਣਾ ਚਾਹੀਦਾ ਹੈ। ਹਾਲਾਂਕਿ ਬਾਬਾ ਬੰਦਾ ਸਿੰਘ ਬਹਾਦਰ ਅਵਾਰਡ ਦੇਣ ਦੀ ਵੀ ਗੱਲਬਾਤ ਕੀਤੀ ਗਈ ਹੈ। ਸੋ ਇੱਕ ਬਹੁਤ ਵੱਡੀ ਪ੍ਰੈਸ ਕਾਨਫਰੰਸ, ਅਹਿਮ ਪ੍ਰੈਸ ਕਾਨਫਰੰਸ ਆਪਾਂ ਕਹਿ ਸਕਦੇ ਹਾਂ, ਧਿਆਨ ਸਿੰਘ ਮੰਡ ਹੋਣਾ ਵੱਲੋਂ ਤੇ ਭਾਈ ਮੋਹਕਮ ਸਿੰਘ ਹੋਣਾ ਵੱਲੋਂ ਕੀਤੀ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਉਹਨਾਂ ਨੇ ਜ਼ਿਕਰ ਕੀਤਾ। ਉਹ ਕਹਿੰਦੇ ਦੁਨੀਆ ਇੱਥੇ ਚਲੋ ਚਲੀ ਦਾ ਮੇਲਾ ਹੈ, ਬਹੁਤ ਦੁਨੀਆ ਆਉਂਦੀ ਹੈ, ਬਹੁਤ ਦੁਨੀਆ ਜਾਂਦੀ ਹੈ, ਹਰ ਇੱਕ ਦੀ ਕੁਦਰਤ ਦਾ ਇੱਕ ਨਿਯਮ ਹੈ, ਪਰ ਉਹ ਲੋਕ ਖਾਸ ਹੁੰਦੇ ਨੇ, ਉਹ ਸ਼ਖਸ ਖਾਸ ਹੁੰਦੇ ਨੇ, ਉਹ ਸੂਰਵੀਰ ਯੋਧੇ ਖਾਸ ਹੁੰਦੇ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਕੌਮ ਦਾ ਦਰਦ ਹੁੰਦਾ ਹੈ। ਸੋ ਸੰਦੀਪ ਸਨੀ ਉਹਨਾਂ ਦੇ ਮਨ ਦੇ ਵਿੱਚ ਵੀ ਕੌਮ ਦਾ ਦਰਦ ਸੀਗਾ, ਜੋ ਇੱਕ ਕਹਿ ਸਕਦੇ ਆ ਰਿਟੈਲੀਏਸ਼ਨ ਦੇ ਤੌਰ ਤੇ ਸੰਦੀਪ ਸਨੀ ਉਹਨਾਂ ਨੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ, ਜਿਸ ਦੇ ਵਿੱਚ ਸੁਧੀਰ ਸੂਰੀ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਹਾਲਾਂਕਿ ਉਹ ਬਹੁਤ ਚਰਚਿਤ ਮਾਮਲਾ ਸੀਗਾ, ਕਿਉਂਕਿ ਉਸ ਦੇ ਵਿੱਚ ਗਾਰਦ ਬਹੁਤ ਵੱਡੀ ਸੁਧੀਰ ਸੂਰੀ ਦੇ ਨਾਲ ਸੀ, ਉਹਨਾਂ ਦੇ ਆਪਣੇ ਪ੍ਰਾਈਵੇਟ ਗਨਮੈਨ ਤੇ ਪੁਲਿਸ ਦੇ ਆਲਾ ਅਫਸਰ ਵੀ ਉੱਥੇ ਮੌਜੂਦ ਸੀ। ਸੋ ਇੱਕ ਕਹਿ ਸਕਦੇ ਹਾਂ ਉਹੋ ਜਿਹੀ ਸਿਚੁਏਸ਼ਨ ਦੇ ਵਿੱਚ ਆਪਣੇ ਲਾਇਸੈਂਸੀ ਰਿਵਾਲਵਰ ਦੇ 32 ਬੋਰ ਦੇ ਰਿਵਾਲਵਰ ਦੇ ਨਾਲ 5 ਤੋਂ 6 ਫਾਇਰ ਸੰਦੀਪ ਸਨੀ ਹੋਣਾ ਵੱਲੋਂ ਕੀਤੇ ਗਏ, ਜਿਸ ਦੇ ਵਿੱਚ ਸੁਧੀਰ ਸੂਰੀ ਹੋਣਾ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਮੁਕੱਦਮਾ ਚੱਲਦਾ ਹੈ, ਸੰਦੀਪ ਸਨੀ ਜੇਲ੍ਹ ਜਾਂਦੇ ਨੇ ਤੇ ਉੱਥੇ ਜਿਹੜਾ ਟਾਕਰਾ ਹੁੰਦਾ ਹੈ ਸੂਬਾ ਸਰਹੰਦ ਹੋਣਾ ਦੇ ਨਾਲ, ਜਿਹੜਾ ਕਿ 32 ਸਾਲ ਬਾਅਦ ਨੌਜਵਾਨ ਜਿਨ੍ਹਾਂ ਨੂੰ ਕੋਹ ਕੋਹ ਕੇ ਮਾਰਿਆ, ਤਸ਼ੱਦਦ ਕੀਤਾ, ਅਣਮਨੁੱਖੀ ਤਸ਼ੱਦਦ ਕੀਤਾ, ਫੇਕ ਐਨਕਾਊਂਟਰਸ ਕੀਤੇ, ਤੇ 32 ਸਾਲ ਬਾਅਦ ਸੀਬੀਆਈ ਦੀ ਖਾਸ ਅਦਾਲਤ ਨੇ ਸੂਬਾ ਸਰਹੰਦ ਗੁਰਬਚਨ ਸਿੰਘ ਮਾਨੋ ਚਾਹਲ ਤੇ ਹੋਰ ਪੁਲਿਸ ਦੇ ਆਲਾ ਅਧਿਕਾਰੀਆਂ ਨੂੰ ਸਜ਼ਾਵਾਂ ਸੁਣਾਈਆਂ। ਸੋ ਉਦੋਂ ਇਹ ਟਾਕਰਾ ਹੁੰਦਾ, ਹਾਲਾਂਕਿ ਸਵਾਲ ਉੱਥੇ ਉਠਾਇਆ ਜਾ ਰਿਹਾ ਵੀ ਇਹ ਇੱਕੋ ਬੈਰਕ ਦੇ ਵਿੱਚ ਕਿਵੇਂ ਬੰਦ ਹੋ ਗਏ, ਇਹ ਜਾਂਚ ਦਾ ਵਿਸ਼ਾ ਹੈ, ਕਿਉਂਕਿ ਧਿਆਨ ਸਿੰਘ ਮੰਡ ਹੋਣਾ ਨੇ ਜਾਂਚ ਕਰਨ ਦੀ ਵੀ ਗੱਲ ਆਖੀ ਹੈ। ਉਹਨਾਂ ਨੇ ਇਹ ਵੀ ਆਖਿਆ ਵੀ ਜੋ ਤਸ਼ੱਦਦ ਸੰਦੀਪ ਸਨੀ ਹੋਣਾ ਤੇ ਹੋਇਆ ਉਹਦੀ ਵੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਮੈਂ ਗੱਲ ਕਰ ਰਿਹਾ ਸੀਗਾ ਜਦੋਂ ਐਨਕਾਊਂਟਰ ਹੁੰਦਾ ਇੱਕ ਦੂਜੇ ਦੇ ਨਾਲ, ਹਾਲਾਂਕਿ ਉਸ ਦੇ ਵਿੱਚ ਕਿਹਾ ਗਿਆ ਵੀ ਪ੍ਰਵੋਕ ਕੀਤਾ ਗਿਆ ਤੇ ਹਮਲਾ ਕਰ ਦਿੱਤਾ ਗਿਆ ਸੰਦੀਪ ਸਨੀ ਹੋਣਾ ਤੋਂ। ਉਹ ਹਾਲਾਂਕਿ ਉਹਨਾਂ ਦੇ ਭਰਾ ਵੱਲੋਂ ਇਹ ਵੀ ਗੱਲ ਆਖੀ ਗਈ ਵੀ ਪਹਿਲਾ ਹਮਲਾ ਉਹਨਾਂ ਸਜ਼ਾ ਯਾਫਤਾ ਪੁਲਿਸ ਅਧਿਕਾਰੀਆਂ ਨੇ ਕੀਤਾ। ਇੰਸਪੈਕਟਰ ਇੰਦਰਜੀਤ ਸਿੰਘ ਵੀ ਉੱਥੇ ਮੌਜੂਦ ਸੀ, ਜਿਹੜਾ ਕਿ Punjab ਦਾ ਬਹੁ ਕਰੋੜੀ ਡਰੱਗ ਮਾਮਲੇ ਦੀ ਇੱਕ ਅਹਿਮ ਕੜੀ ਹੈ। ਸੋ ਜ਼ਿੰਦਾ ਸ਼ਹੀਦ ਦਾ ਦਰਜਾ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਅਵਾਰਡ ਜਿਹੜਾ ਉਹ ਭਾਈ ਸੰਦੀਪ ਸਨੀ ਹੋਣਾ ਨੂੰ ਦਿੱਤਾ ਜਾਊਗਾ। ਇਹ ਪੂਰੇ ਪੰਥ ਤੇ ਕੌਮ ਦੀ ਆਵਾਜ਼ ਜਿਹੜੀ ਹੈ ਉਹ ਧਿਆਨ ਸਿੰਘ ਮੰਡ ਹੋਣਾ ਨੇ ਚੁੱਕੀ ਹੈ। ਕੀ ਕੁਝ ਕਿਹਾ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ, ਹੋਰ ਕੁਝ ਆਓ ਸੁਣ ਲੈਂਦੇ ਹਾਂ ਜੀ।
ਸੰਦੇਸ਼ ਦੇ ਉੱਤੇ ਅੱਜ ਦੀ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਹਾਂ, ਕਿਉਂਕਿ ਭਾਈ ਸੰਦੀਪ ਸਿੰਘ ਸਨੀ ਜਿਸ ਨੇ ਬਹੁਤ ਵੱਡੀ ਕੁਰਬਾਨੀ ਬਾਹਰ ਹੁੰਦਿਆਂ ਵੀ ਕੀਤੀ ਔਰ ਜੇਲ੍ਹ ਵਿੱਚ ਜਾ ਕੇ ਵੀ ਉਹਨੇ ਵੱਡੀ ਕੁਰਬਾਨੀ ਕੀਤੀ ਆ, ਔਰ ਉਸ ਕੁਰਬਾਨੀ ਦੇ ਨਾਲ ਸੈਂਕੜੇ ਮਾਵਾਂ, ਭੈਣਾਂ ਔਰ ਸੁਹਾਗਣਾਂ ਜਿਨ੍ਹਾਂ ਦੇ ਭੈਣ ਭਰਾ, ਪਤੀ, ਪੁੱਤ ਝੂਠੇ ਮੁਕਾਬਲਿਆਂ ਦੇ ਵਿੱਚ ਇਸ ਬੰਦੇ ਨੇ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ, ਮਾਰੇ। ਅਸੀਂ ਸਮਝਦੇ ਹਾਂ ਕਿ ਅੱਜ ਉਹਨਾਂ ਸਾਰੀਆਂ ਭੈਣਾਂ, ਉਹਨਾਂ ਮਾਵਾਂ, ਉਹਨਾਂ ਪਤਨੀਆਂ, ਉਹਨਾਂ ਦੇ ਕਲੇਜੇ ਦੇ ਵਿੱਚ ਠੰਡ ਪਈ ਹੈ ਔਰ ਸਮੁੱਚਾ ਜਿਹੜਾ ਪੰਥ ਆ, ਸਾਡੀ ਜਿਹੜੀ ਕੌਮ ਆ, ਉਹ ਹਮੇਸ਼ਾ ਇਹੋ ਜਿਹੇ ਯੋਧਿਆਂ ਦੇ ਉੱਤੇ ਜਿਨ੍ਹਾਂ ਦੇ ਅੰਦਰ ਕੌਮ ਦਾ ਦਰਦ, ਪੰਥ ਦਾ ਦਰਦ ਕੁੱਟ-ਕੁੱਟ ਕੇ ਭਰਿਆ ਹੁੰਦਾ ਹੈ, ਸ਼ੁਰੂ ਤੋਂ ਲੈ ਕੇ ਅੱਜ ਤੱਕ ਮਾਨ ਸਨਮਾਨ ਕਰਦੀ ਆਈ ਹੈ।
ਔਰ ਅਸੀਂ ਸਾਰੀ ਸਿੱਖ ਕੌਮ ਵੱਲੋਂ ਭਾਈ ਸੰਦੀਪ ਸਿੰਘ ਸਨੀ ਨੂੰ ਵਧਾਈ ਦਿੰਦੇ ਹਾਂ ਕਿ ਉਹ ਕੌਮ ਦਾ ਜਿੰਦਾ ਸ਼ਹੀਦ ਹੈ। ਸਾਰੀ ਦੀ ਸਾਰੀ ਜਿਹੜੀ ਸਿੱਖ ਕੌਮ ਆ, ਅੱਜ ਉਹਦੇ ਨਾਲ ਖੜੀ ਹੈ। ਤੇ ਭਾਈ ਸੰਦੀਪ ਸਿੰਘ ਸਨੀ ਨੂੰ ਬੰਦਾ ਸਿੰਘ ਬਹਾਦਰ ਜਿਹੜਾ ਅਵਾਰਡ ਆ, ਉਹਦੇ ਨਾਲ ਸਨਮਾਨ।
ਲੋ ਜੀ, ਇਹ ਅੱਜ ਦੀ ਬੜੀ ਵੱਡੀ ਖਬਰ ਹੈ ਕਿ ਸੰਦੀਪ ਸਨੀ, ਠੀਕ ਹੈ, ਜਿਨ੍ਹਾਂ ਨੂੰ ਜ਼ਿੰਦਾ ਸ਼ਹੀਦ ਦਾ ਦਰਜਾ ਦਿੱਤਾ ਗਿਆ ਹੈ, ਠੀਕ ਹੈ,
ਤੇ ਦੂਸਰਾ ਉਹਨਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਅਵਾਰਡ ਨਾਲ ਨਵਾਜ਼ਿਆ।
ਅਵਾਰਡ ਦੇ ਨਾਲ ਨਵਾਜ਼ਿਆ ਗਿਆ ਹੈ।
ਅੱਛਾ, ਉਹਨਾਂ ਨੇ ਇੱਕ ਗੱਲ ਕਹੀ, ਉਹਨਾਂ ਨੇ ਕਿਹਾ ਕਿ ਬਾਹਰ ਰਹਿੰਦਿਆਂ ਹੋਇਆਂ ਵੀ ਉਹਨਾਂ ਨੇ ਏਡਾ ਵੱਡਾ ਕੰਮ ਕੀਤਾ ਸੀ ਤੇ ਅੰਦਰ ਜਾ ਕੇ ਜਿਹੜਾ ਉਹਨਾਂ ਨੇ ਕੰਮ ਕੀਤਾ ਨਾ, ਸੂਰੀ ਨੂੰ ਉਹਨਾਂ ਨੇ ਕੀਤਾ ਸੀ, ਤੇ ਉਸ ਤੋਂ ਬਾਅਦ ਅੰਦਰ ਜਾ ਕੇ ਜਿਹੜਾ ਸੂਬਾ ਸਰਹੰਦ ਸੀ, ਜਿਹਨੇ ਫੇਕ ਉਹਨਾਂ ਨੂੰ ਐਨਕਾਊਂਟਰ ਕੀਤੇ, ਕਈ ਉਹਨਾਂ ਨੇ ਕਿਹਾ ਕਿ ਕਈ ਮਾਵਾਂ ਦੇ ਦਿਲ ਠੰਡੇ ਹੋ ਗਏ ਹੋਣਗੇ, ਕਈ ਭੈਣਾਂ ਦੇ ਦਿਲ ਠੰਡੇ ਹੋਣਗੇ, ਕਈ ਪਤਨੀਆਂ ਦੇ ਦਿਲ ਠੰਡੇ ਹੋਏ ਹੋਣਗੇ ਕਿ ਜਿਹੜਾ ਉਹਨਾਂ ਨੇ ਇੰਨਾ ਵੱਡਾ ਕੰਮ ਕਰ ਦਿੱਤਾ ਵਾ।
ਬਾਹਰ ਰਹਿ ਕੇ ਉਹਨਾਂ ਨੇ ਉਹ ਸੂਰੀ ਨੂੰ ਫੜਕਾਇਆ ਸੀ ਨਾ, ਜਿਹੜਾ ਆਪਣਾ ਨੂੰ ਸੂਬਾ ਸਰਹੰਦ ਕਹਿੰਦਾ, ਹਾਏ।
ਤੇ ਇੱਥੋਂ ਤੱਕ ਵੀ ਮੈਨੂੰ ਸੁਣਨ ਚ ਆਇਆ ਸੀ ਕਿ ਕਹਿੰਦੇ ਸੀ ਕਿ ਉਹ ਉਹਦੇ ਜਿਹੜਾ ਸੂਬਾ ਸਰਹੰਦ ਸੀ, ਉਹਦੀ ਉਹਨੇ ਲਈ ਉਹਨਾਂ ਨੇ ਉਹਨਾਂ ਦੇ ਘਰ ਵਾਲਿਆਂ ਨੇ ਉਹਦੀ ਲਾਸ਼ ਨਹੀਂ ਲਈ ਹੈ, ਉਹ ਪਤਾ ਨਹੀਂ ਕਿਉਂ।
ਉਹ ਇਹ ਅਸੀਂ ਇਹ ਵੈਸੇ ਵੀ ਮੇਰੇ ਨਾਲ ਬਹਿ ਕੇ ਇਕਰਾ ਵੀ ਵੈਸੇ ਗੱਲ ਕਰਦੀ ਸੀ, ਕਹਿੰਦੀ ਸੀ ਮੈਂ ਖਬਰ ਪੜ੍ਹੀ ਸੀਗੀ ਕਿ ਉਹਦੇ ਵਿੱਚ ਦੱਸਦੇ ਪਏ ਸੀਗੇ ਕਿ ਉਹਨਾਂ ਦੇ ਘਰਦਿਆਂ ਨੇ ਵੀ ਉਹਦੀ ਸੂਬਾ ਸਰਹੰਦ ਦੀ ਲਾਸ਼ ਨਹੀਂ ਲਈ।
ਹਾਂ, ਮੈਂ ਫਿਰ ਇੱਕ ਚੀਜ਼ ਅਸੀਂ ਇਹ ਚੀਜ਼ ਸੋਚੀ ਕਿ ਵੇਖੋ ਕਿ ਕਈਆਂ ਜਿਨ੍ਹਾਂ ਬੇਗੁਨਾਹਾਂ ਨੂੰ ਉਹਨੇ ਮਾਰਿਆ ਸੀ, ਕਈ ਬੇਗੁਨਾਹਾਂ ਨੂੰ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਸੀ, ਤੇ ਫਿਰ ਜਿਹੜੀਆਂ ਉਹਨਾਂ ਦੇ ਢਿੱਡ ਮਾਵਾਂ ਦੇ ਢਿੱਡਾਂ ਚੋਂ ਦੀ ਆਹ ਨਿਕਲੀ ਹੋਣੀ ਆ, ਤੇ ਜਿਹੜੀਆਂ ਭੈਣਾਂ ਨੇ ਸੀਸਾਂ ਲਈਆਂ ਹੋਣੀਆਂ ਨੇ, ਤੇ ਜਿਹੜੀਆਂ ਉਹਨਾਂ ਦੀਆਂ ਬੇਗਮਾਂ ਨੇ ਦਿੱਤੀਆਂ ਹੋਣੀਆਂ ਨੇ, ਤੇ ਫਿਰ ਉਹਦਾ ਹਸ਼ਰ ਤੇ ਇਹੀ ਹੋਣਾ ਸੀ।
ਠੀਕ ਹੈ, ਹਾਂ ਬਿਲਕੁਲ, ਥੋੜਾ ਜ਼ੁਲਮ ਕੀਤਾ ਸੀਗਾ। ਬਿਲਕੁਲ ਬਿਲਕੁਲ,
ਜਿਸ ਔਲਾਦ ਵਾਸਤੇ, ਜਿਸ ਘਰ-ਬਾਰ ਵਾਸਤੇ, ਜਿਸ ਅਹੁਦੇ ਵਾਸਤੇ, ਜਿਸ ਪੀਤੀਆਂ ਵਾਸਤੇ ਉਹਨੇ ਇੰਨੇ ਬੇਗੁਨਾਹਾਂ ਦਾ ਕਤਲ ਕੀਤਾ, ਤੇ ਐਂਡ ਤੇ ਕੀ ਹੋਇਆ? ਕੁਛ ਵੀ ਹਾਸਲ ਨਹੀਂ ਹੋ ਸਕਿਆ।
ਠੀਕ ਹੈ, ਬਿਲਕੁਲ, ਆਪ ਵੀ ਉਸੇ ਮੌਤ ਮਰਿਆ।
ਉਹ ਆਪ ਹੀ ਉਸੇ ਮੌਤ ਮਰਿਆ। ਵੇਖੋ,
ਠੀਕ ਹੈ, ਬਟ ਇਹ ਵੀ ਕਿ ਇਸ ਟਾਈਮ ਅਗਰ ਗੱਲ ਕੀਤੀ ਜਾਵੇ ਨਾ ਸੰਦੀਪ ਸਨੀ ਦੀ, ਤੇ ਉਹ ਇਸ ਟਾਈਮ ਸਮਝ ਲਓ ਸ਼ੇਰ ਹੈ, ਠੀਕ ਹੈ, ਹੀਰੋ ਹੈ।
ਸ਼ੇਰ ਹੈ, ਹੀਰੋ ਹੈ ਸਾਡੇ ਵਾਸਤੇ।
ਹੋਰ ਵਾਕਈ ਇਸ ਟਾਈਮ ਪੂਰੇ ਪੰਥ, ਜਥੇਦਾਰ ਔਰ ਜਿੰਨੀ ਵੀ ਸੰਸਥਾਵਾਂ ਨੇ, ਠੀਕ ਹੈ, ਔਰ ਜਿੰਨੀ ਵੀ ਸਿੱਖ ਕਮਿਊਨਿਟੀ ਸਾਰੀ, ਜਿੰਨੇ ਵੀ ਪੰਜਾਬੀ ਨੇ, ਉਹ ਸਾਰੇ ਉਹਦਾ ਸਾਥ ਦੇਣ, ਠੀਕ ਹੈ। ਔਰ ਜ਼ਾਹਰੀ ਗੱਲ ਹੈ, ਕੋਈ ਛੋਟਾ ਕੰਮ ਨਹੀਂ ਉਹਨੇ ਕੀਤਾ, ਉਹਨੇ ਪੰਜਾਬੀਆਂ ਦਾ, Punjab ਦਾ ਨਾਮ ਰੋਸ਼ਨ ਕੀਤਾ ਹੈ, ਠੀਕ ਹੈ।
ਬਿਲਕੁਲ। ਨਾਮ ਰੋਸ਼ਨ ਕੀਤਾ। ਉਹਨਾਂ ਨੇ ਦੱਸਿਆ ਹੈ ਕਿ ਪੰਜਾਬੀ ਇਕੱਲਾ ਹੀ ਸ਼ੇਰ ਹੁੰਦਾ, ਇਕੱਲਾ ਹੀ ਸ਼ੇਰ ਹੁੰਦਾ।
ਉਹਨੇ ਇਕੱਲਾ ਹੀ ਸ਼ੇਰ ਹੁੰਦਾ ਹੈ, ਬਿਲਕੁਲ
ਸ਼ੇਰ ਇੱਕ ਹੀ ਆ ਤੇ ਕੁੱਤੇ ਭੌਂਕਣ ਵਾਲੇ ਬਥੇਰੇ ਸਨ।
ਬਿਲਕੁਲ। ਹੋਰ ਦੇਖੋ,
ਫਿਰ ਜਦੋਂ ਇਕੱਲਾ ਸ਼ੇਰ ਵੇਖ ਲਾ, ਉਹਨੇ ਫਿਰ ਸਾਰਿਆਂ ਨੂੰ ਢਾਇਆ ਨਾ।
ਸਾਰਿਆਂ ਨੂੰ ਢਾਇਆ, ਠੀਕ ਹੈ। ਹੋਰ ਦੇਖੋ, ਇਹ ਮਾਵਾਂ Punjab ਦੀਆਂ ਮਾਵਾਂ ਇਹੋ ਜਿਹੇ ਪੁੱਤ ਜੰਮਦੀਆਂ ਹੀ ਰਹਿੰਦੀਆਂ ਨੇ, ਠੀਕ ਹੈ, ਕੋਈ ਨਾ ਕੋਈ ਜਿਹੜਾ ਨਾ।
ਬਿਲਕੁਲ
ਹੁਣ ਦੇਖੋ, ਇਸ ਟਾਈਮ ਉਹਨਾਂ ਨੇ ਕਿਹਾ ਜੀ ਕਿ ਅਸੀਂ Punjab ਜਿਹੜੀ ਸਿੱਖ ਕਮਿਊਨਿਟੀ ਹੈ, ਪੰਜਾਬੀ ਲੋਕ ਨੇ, ਸਾਰਿਆਂ ਨੂੰ ਸੰਦੀਪ ਸਨੀ ਤੇ ਫਖਰ ਹੈ ਕਿ ਉਹਨੇ ਕੋਈ ਛੋਟਾ ਕੰਮ ਨਹੀਂ ਕੀਤਾ, ਉਹਨੇ ਬੜਾ ਵੱਡਾ ਕੰਮ ਕੀਤਾ ਹੈ।
ਬਿਲਕੁਲ, ਕਿਉਂਕਿ ਜਿਹੜਾ ਸੀ ਸਿੱਧੂ ਉਹ ਸੀ ਸੂਬਾ ਸਰਹੰਦ ਨਹੀਂ, ਉਸ ਤੋਂ ਪਹਿਲੇ ਜਿਹੜਾ ਸੂਰੀ ਨੂੰ ਉਹਨੂੰ ਮਾਰ ਕਹਿੰਦੇ ਸੀ, ਉਹ ਸਿੱਖਾਂ ਨੂੰ ਬਹੁਤ ਮਾੜਾ ਕਹਿੰਦਾ ਸੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ, ਉਹਨਾਂ ਨੂੰ ਵੀ ਬਹੁਤ ਮਾੜਾ ਬੋਲਦਾ ਸੀ।
ਸੂਬਾ ਸਰਹੰਦ। ਸੂਰੀ? ਹਾਂ। ਸੁਧੀਰ ਸੂਰੀ।
ਇਸ ਕਰਕੇ ਇਹਨਾਂ ਨੇ ਉਹਨਾਂ ਨੂੰ ਜਿਹੜਾ ਨਾ ਟਪਕਾਇਆ ਸੀ।
ਹੁਣ ਟਪਕਾਇਆ ਸੀਗਾ। ਅੱਛਾ, ਇਹ ਵੇਖ ਲਓ ਕਿ ਜਿਹੜਾ ਵੀ Punjab ਦੇ ਬਾਰੇ ਜਾਂ punjabi ਯੋਧਿਆਂ ਦੇ ਬਾਰੇ ਦੇ ਵਿੱਚ ਕੋਈ ਵੀ ਬੋਲਦਾ ਹੈ ਨਾ, ਉਲਟਾ ਸਿੱਧਾ ਬੋਲਦਾ ਹੈ ਨਾ, ਲਾਰੀ ਉਹਨੂੰ ਚੜ੍ਹ ਜਾਂਦਾ ਹੈ। ਹੁਣ ਨਾ ਚੜ੍ਹੇਗਾ ਤੇ ਦੋਵਾਂ ਦਾ ਆਪਣਾ ਦੋਵਾਂ ਦਿਨਾਂ ਨੂੰ, ਪੰਜਾਂ ਦਿਨਾਂ ਨੂੰ, ਮਹੀਨੇ, ਸਾਲ ਬਾਅਦ ਲਾਰੀ ਉਹਨੂੰ ਚੜ੍ਹਾਤਾ ਜਾਏਗਾ।
ਲੇਕਿਨ
ਠੀਕ ਹੈ।
ਉਹ ਤਾਂ ਕਿ ਕਿਉਂਕਿ ਜਦੋਂ ਤੱਕ ਉਹ ਕਹਿੰਦੇ ਨੇ, ਜਦੋਂ ਤੱਕ ਬੰਦਾ ਬਰਦਾਸ਼ਤ ਕਰ ਸਕਦਾ ਉਦੋਂ ਤੱਕ ਹੀ ਬਰਦਾਸ਼ਤ ਕਰ ਸਕਦਾ। ਜਦੋਂ ਫਿਰ ਟਾਕਰਾ ਹੋਇਆ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਆਪਣੀ ਰਿਵਾਲਵਰ ਦੇ ਨਾਲ ਹੀ ਉਹਦੇ ਤੇ ਪੰਜ ਉਹ ਕੀਤੇ ਸੀ, ਛੇ ਫਾਇਰ ਕੀਤੇ ਸੀ।
ਛੇ ਫੇਰ ਛੇ ਫਾਇਰ ਮਾਰੇ ਨੇ।
ਤੇ ਉਸ ਤੋਂ ਬਾਅਦ 3 ਸਾਲ, 2.75 ਸਾਲ ਹੋਣ ਲੱਗੇ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ, ਤੇ ਵੇਖੋ ਕਿ ਉਹ ਕਹਿੰਦੇ ਨੇ ਕਿ ਅੱਜ ਤੀਕਰ ਉਹਨਾਂ ਨੇ ਕਿਸੇ ਨੂੰ ਉਫ ਤੀਕਰ ਵੀ ਨਹੀਂ ਆਖਿਆ ਹੈ।
ਅੱਛਾ, ਮੈਂ ਇੱਕ ਚੀਜ਼ ਕਹਿਣਾ ਵਾ ਕਿ ਇਹਨਾਂ ਨੇ ਨਾ ਇਹ ਬਕਾਇਦਾ ਜੇਲ੍ਹ ਹੁਕਾਮ ਜਿਹੜੇ ਨੇ, ਜਿਹੜੇ ਸੁਪਰਡੈਂਟ ਵਗੈਰਾ ਨੇ, ਇਹਨਾਂ ਨੇ ਅੰਦਰ ਹੀ ਅੰਦਰ ਉਹ ਇੱਕ ਪਲਾਨ ਬਣਾਇਆ ਸੀਗਾ। ਇਹਨਾਂ ਨੇ ਅੰਦਰ ਅੰਦਰ ਪਲਾਨ ਬਣਾਇਆ ਸੀਗਾ ਕਿ ਉਹ ਸੂਬਾ ਸਰਹੰਦ ਤੇ ਉਹਦੇ ਨਾਲ ਦੇ ਜਿਹੜੇ 15-20 ਤੇ ਨਾਲ ਜਿਹੜੇ ਮੁਲਾਜ਼ਮ ਇਕੱਠੇ ਹੋ ਕੇ, ਠੀਕ ਹੈ, ਮਤਲਬ ਕਿ ਇੱਕੋ ਹੀ ਬੈਰਕ ਦੇ ਵਿੱਚ ਰੱਖਣ ਦਾ ਤੁਕ ਕੀ ਬਣਦਾ ਹੈ?
ਹਾਂ,
ਠੀਕ ਹੈ, ਜਦੋਂ ਪਤਾ ਜੋ ਹੈਗਾ ਕਿ ਯਾਰ ਮਤਲਬ ਕਿ ਇੱਕ ਦੂਜੇ ਦੇ ਖਿਲਾਫ ਨੇ, ਠੀਕ ਹੈ।
ਬੋਲਦੇ ਸੀ, ਉਹਨਾਂ ਦੇ ਘਰ ਵਾਲੇ ਕਹਿੰਦੇ ਸੀ ਕਿ ਅਸੀਂ ਤਿੰਨ ਸੁਪਰੀਡੈਂਟ ਬਦਲੇ ਨੇ ਤੇ ਵੇਖੋ ਕਿ ਸਾਨੂੰ ਕਿੰਨੀ ਦੇਰ ਹੋ ਗਈ ਹੈ ਇਹ ਕਹਿੰਦਿਆਂ ਹੋਇਆਂ ਕਿ ਸਾਡੇ ਨਾ ਉਹਨੂੰ ਭਰਾ ਨੂੰ ਖਤਰਾ ਵਾ, ਬੈਰਕ ਚੇਂਜ ਕਰ ਦਿਓ ਇਹਨਾਂ ਦਾ, ਇਹਨਾਂ ਦੀ ਉਹ ਚੱਕੀ ਚੇਂਜ ਕਰ ਦਿਓ।
ਹਾਂ, ਬੈਰਕ ਚੋਂ ਚੇਂਜ ਕਰੋ। ਹਾਂ, ਠੀਕ ਹੈ, ਪਰ ਉਹਨਾਂ ਨੇ ਨਹੀਂ ਕੀਤੀ। ਤੇ ਜਦੋਂ ਕਹਿੰਦੇ ਨੇ ਅੱਤ ਖੁਦਾ ਦਾ ਵੈਰ, ਕਿ ਜਦੋਂ ਬੰਦਾ ਕੋਈ ਇੰਨੀ ਅੱਤ ਚੱਕੀ ਬੈਠਾ ਹੋਵੇ ਨਾ, ਤੇ ਫਿਰ ਰੱਬ ਬੜਾ ਸੋਹਣਾ ਉਹਨੂੰ ਠੰਡਾ ਵੀ ਕਰ ਦਿੰਦਾ ਹੈ। ਹੁਣ ਸੂਬਾ ਸਰਹੰਦ ਠੰਡਾ ਹੋ ਗਿਆ ਨਾ।
ਬਾਕੀ ਇਹ ਚੀਜ਼ ਸਾਨੂੰ ਬਹੁਤ ਵਧੀਆ ਲੱਗੀ ਹੈ ਕਿ ਸਾਰੇ ਭੈਣ ਭਰਾ ਇਕੱਠੇ ਹੋ ਗਏ ਨੇ। ਜਿੱਦਣ ਪਹਿਲੇ ਦਿਨ ਸਾਨੂੰ ਪਤਾ ਚੱਲਿਆ ਸੀ ਨਾ, ਸਾਨੂੰ ਆਪ ਬੜੀ ਤਕਲੀਫ ਸੀ ਕਿ ਇੱਕ punjabi ਨਾਲ ਹੀ ਕਿਉਂ ਇੰਨਾ ਉਹ ਜ਼ੁਲਮ ਹੋਣ ਦਿਆ ਕਿ ਥਰਡ ਡਿਗਰੀ ਟੌਰਚਰ ਦਿੱਤਾ, 14 ਇੰਜਰੀਆਂ ਹੋਈਆਂ ਉਹਨਾਂ ਦੀਆਂ।
ਹਾਂ, ਬਿਲਕੁਲ। ਔਰ ਬਾਕੀ
ਫਿਰ ਕਹਿੰਦੇ ਸੀ ਕਿ ਉਹਨਾਂ ਦੇ ਜਿਸਮ ਦੇ ਉੱਤੇ ਜਿਹੜੇ ਨੀਲ ਸੀ ਉਹ ਵੇਖੇ ਨਹੀਂ ਸੀ ਜਾਂਦੇ ਹੈ, ਕਿ ਖਤਮ ਫਿਸੇ ਪਏ ਸੀ, ਬਰੂਜ਼ ਬਣੇ ਹੋਏ ਸਨ।
ਹੋ ਹੋ ਅੱਛਾ, ਤੇ ਉਹ ਵੀ ਆਪਣਾ ਜੇਲ੍ਹ ਜਿਹੜੀ ਸੀ ਨਾ, ਜੇਲ੍ਹ ਵਾਲੇ ਤਾਂ ਹੀ ਤੇ ਉਹਦਾ ਮੈਡੀਕਲ ਨਹੀਂ ਸੀ ਕਰਾ ਰਹੇ।
ਹਾਂ,
ਉਹ ਤਾਂ ਹੀ ਕਹਿੰਦੇ ਸੀ ਲੇਟ ਹੋ ਜਾਵੇ, ਜਿੰਨਾ ਲੇਟ ਹੋ ਜਾਵੇ ਉਨੀ ਦੇ ਨਿਸ਼ਾਨ ਮਿਟਦੇ ਜਾਣਗੇ।
ਨਾਲੇ ਕੁਛ ਉਹਨਾਂ ਦਾ ਇਹ ਜ਼ਿਹਨ ਸੀ ਕਿ ਅਸੀਂ ਇਹਨੂੰ ਕਰ ਲਾਂਗੇ, ਲਿਖਤ ਪੜਤ ਕਰਵਾ ਲਾਂਗੇ ਕਿ ਮੇਰੇ ਨਾਲ ਕੁਛ ਨਹੀਂ ਹੋਇਆ ਜਾਂ ਇਹ ਆ ਜੋ ਵੀ ਆ, ਲੇਕਿਨ ਉਹ ਸ਼ੇਰ ਸੀ, ਉਹ ਡਟਿਆ ਰਿਹਾ ਵਾ।
ਠੀਕ ਹੈ। ਹਾਂ, ਠੀਕ ਹੈ। ਅੱਛਾ, ਦੇਖ ਲਓ ਤੁਸੀਂ, ਫਿਰ ਇਹ ਵੇਖ ਲਓ ਕਿ ਜਿਹੜਾ ਜੇਲ੍ਹ ਦੇ ਵਿੱਚ ਉਹਨਾਂ ਨੇ ਆਪਣੀ ਮਰਜ਼ੀ ਦਾ ਮੈਡੀਕਲ ਕਰਵਾਇਆ, ਉਹਦੇ ਵਿੱਚ ਦੱਸਿਆ ਕਿ ਨਹੀਂ, ਤਿੰਨ ਚਾਰ ਡੰਡੇ ਮਾਰੇ ਨੇ, ਛੋਟੇ ਛੋਟੇ ਨਿਸ਼ਾਨ ਨੇ, ਪਰ ਜਦੋਂ ਬਾਹਰੋਂ ਮੈਡੀਕਲ ਕਰਾਇਆ ਗਿਆ ਤੇ ਉਹਨਾਂ ਨੇ ਕਿਹਾ 11 ਇੰਜਰੀਜ਼ ਨੇ, 11 ਇੰਜਰੀਜ਼।
ਹਾਂ, ਛੋਟੇ ਛੋਟੇ ਜ਼ਖਮ ਨੇ। ਬਾਕੀ ਉਹਨਾਂ ਦਾ ਸੀਟੀ ਸਕੈਨ ਇਹ ਉਹ ਸਾਰਾ ਕੁਝ ਉਹਨਾਂ ਦਾ ਕਿਹਾ ਗਿਆ ਕਿ ਉਹਨਾਂ ਦੀ ਸਾਰੀਆਂ ਰਿਪੋਰਟਾਂ ਹੋਣੀਆਂ ਚਾਹੀਦੀਆਂ।
ਠੀਕ ਹੈ।
ਲੇਕਿਨ ਇੱਕ ਚੀਜ਼ ਵਧੀਆ ਵੈ ਕਿ ਜਦੋਂ ਅਗਰ ਕਿਸੇ punjabi ਨਾਲ ਕੋਈ ਉਹ ਹੋਣ ਦਿਆ ਵੈ, ਧੱਕਾ ਹੋਣ ਦਿਆ ਵੈ, ਤੇ ਬਰਦਾਸ਼ਤ ਨਹੀਂ ਕਰਨਾ ਹੁਣ।
ਧੱਕਾ ਬਿਲਕੁਲ ਨਹੀਂ ਕਰਦੇ। ਹੁਣ ਤੁਸੀਂ ਇਹ ਦੇਖੋ ਕਿ ਹੁਣ ਤੇ ਸਾਰੇ ਇਕੱਠੇ ਹੋਏ ਪਏ ਨੇ ਨਾ, ਹੁਣ ਤੇ ਸੰਦੀਪ ਸਨੀ ਦੇ ਸਮਝੋ ਹੱਕ 'ਚ ਨਾਅਰੇ ਵੱਜਦੇ ਪਏ ਨੇ। ਹੁਣ ਤੇ ਹਰ ਕੋਈ ਜਿਹੜਾ ਨਾ ਉਹ ਸੰਦੀਪ ਸਨੀ ਵਾਸਤੇ ਦੁਆ ਵੀ ਕਰਦਾ ਪਿਆ ਤੇ ਉਹਦੇ ਨਾਲ ਖੜਾ ਵੀ ਹੈ।
ਖੜਾ ਵੀ ਆ, ਬਿਲਕੁਲ।
ਠੀਕ ਹੈ। ਔਰ ਤੁਸੀਂ ਇੱਥੋਂ ਵੇਖ ਲਓ ਕਿ ਇਹ ਕੋਈ ਛੋਟਾ ਏਜ਼ਾਜ਼ ਨਹੀਂ ਹੈ ਕਿ ਇੱਕ ਜ਼ਿੰਦਾ ਬੰਦੇ ਨੂੰ ਜ਼ਿੰਦਾ ਸ਼ਹੀਦ ਦਾ ਦਰਜਾ ਦੇਣਾ।
ਬਿਲਕੁਲ। ਜ਼ਿੰਦਾ ਸ਼ਹੀਦ ਦਾ ਦਰਜਾ ਦੇਣਾ।
ਉਹ ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਕਿ ਸਮਝ ਲਓ ਕਿ Punjab ਦੇ ਯੋਧੇ ਸੀਗੇ, ਠੀਕ ਹੈ ਜੀ, ਨਿਡਰ ਸੀਗੇ, ਬਹਾਦਰ ਸੀਗੇ, ਠੀਕ ਹੈ ਜੀ, ਉਹਨਾਂ ਦੇ ਨਾਮ ਤੋਂ ਆਪਣਾ ਉਹਨਾਂ ਨੂੰ ਅਵਾਰਡ ਦਿੱਤਾ ਜਾ ਰਿਹਾ।
ਅਵਾਰਡ ਦਿੱਤਾ ਜਾਏਗਾ, ਅਵਾਰਡ ਦਿੱਤਾ।
ਇਹ ਕੋਈ ਛੋਟੀ ਗੱਲ ਨਹੀਂ ਹੈ।
ਬਹੁਤ ਵੱਡੀ ਗੱਲ ਹੈ।
ਇਹ ਸਮਝ ਲਓ Punjab ਵਾਸਤੇ ਇੱਕ ਜਿੱਤ ਹੈ, Punjab ਵਾਸਤੇ ਇੱਕ ਬਹੁਤ ਵੱਡੀ ਖੁਸ਼ੀ ਹੈ ਔਰ ਸੰਦੀਪ ਸਨੀ ਨੂੰ, ਠੀਕ ਹੈ। ਅੱਛਾ ਦੇਖੋ, ਉਹਨੂੰ ਪਤਾ ਸੀਗਾ ਕਿ ਇਹਦਾ ਟਾਈਮ ਵੀ ਨੇੜੇ ਆ, ਜਿਵੇਂ ਆਪਾਂ ਉਸ ਦਿਨ ਗੱਲ ਕੀਤੀ ਕਿ ਟਾਈਮ ਨੇੜੇ ਆਇਆ, ਉਸ ਤੋਂ ਬਾਅਦ ਇਹਦੀ ਅਪੀਲ ਹੋਣੀ ਸੀਗੀ।
ਹਾਂ, ਮਤਲਬ ਉਹਨਾਂ ਨੇ ਜ਼ਮਾਨਤ ਤੇ ਰਿਹਾ ਹੋ ਜਾਣਾ ਸੀ।
ਠੀਕ ਹੈ, ਫਿਰ ਇਹਦੀ ਦਰਖਾਸਤ, ਹਾਂ, ਠੀਕ ਹੈ,
ਹਜੇ ਕਹਿੰਦੇ ਸੀ ਕਿ 2.75 ਸਾਲ ਹੋ ਗਏ ਨੇ ਕਿ ਕੇਸ ਹੀ ਆਰਜ਼ੀ ਤੌਰ ਤੇ ਚੱਲਦਾ ਪਿਆ।
ਠੀਕ ਹੈ। ਦੇਖੋ ਕਿ ਉਹਨਾਂ ਨੇ ਆਪਣੇ ਵੱਲੋਂ ਉਹਦਾ ਨੁਕਸਾਨ ਕਰਿਆ, ਸੰਦੀਪ ਸੂਰੀ ਦਾ ਆਪਣਾ, ਸੌਰੀ, ਸੰਦੀਪ ਸਨੀ ਦਾ ਨੁਕਸਾਨ ਕਰਨ ਦੇ, ਸੰਦੀਪ ਸਨੀ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਗਲੇ ਨੇ ਉਹਨਾਂ ਨੂੰ ਹੀ ਲਾਰੀ ਚਾੜ੍ਹ ਦਿੱਤਾ। ਠੀਕ ਹੈ, ਇੱਦਾਂ ਕਹਿੰਦੇ ਨੇ ਕਿ ਭਾਈਜਾਨ Punjabi ਜੇ ਚੁੱਪ ਹੈ ਨਾ ਤੇ ਉਹਨੂੰ ਚੁੱਪ ਹੀ ਰਹਿਣ ਦਿਓ, ਜੇ ਅਗਰ ਇਹ ਭੜਕ ਗਿਆ ਤੇ ਫਿਰ ਇਹਨੂੰ ਇਹ ਲਾਵਾ ਬਣ ਕੇ ਫੁੱਟਦਾ ਹੈ, ਇਹਨੂੰ ਫੜਿਆ ਨਹੀਂ ਜਾਂਦਾ।
ਉਹਨਾਂ ਦਾ ਇਹ ਸੀ ਕਿ ਅਸੀਂ ਸਾਰੇ ਇਕੱਠੇ ਆ।
ਠੀਕ ਹੈ, ਜਿਵੇਂ ਕਿ ਹੁਣ ਦੇਖੋ ਜੇਲ੍ਹ ਦੇ ਵਿੱਚ
ਉਹਨਾਂ ਨੇ ਕੀ ਉਹਦੇ ਭਰਾਵਾਂ ਨੇ ਕੀ ਆਖਿਆ ਸੀ? ਉਹਨੇ ਕਿਹਾ ਸੀ ਕਿ ਹੁਣ ਜੇ ਕੋਈ ਚੜ੍ਹ ਕੇ ਆਏਗਾ ਤੇ ਫਿਰ ਅੱਗੋਂ ਚੁੱਪ ਤੇ ਨਹੀਂ ਫਿਰ ਅਸੀਂ ਕਰਾਂਗੇ।
ਚੁੱਪ ਤੇ ਬੈਠਾ ਨਹੀਂ ਜਾਏ, ਚੁੱਪ ਤੇ ਬੈਠਾ ਨਹੀਂ ਜਾਏਗਾ,
ਆਹ ਫਿਰ ਚੁੱਪ ਤੇ ਵਾਕਈ ਫਿਰ ਕੋਈ ਨਹੀਂ ਬੈਠਾ ਜਾਂਦਾ, ਫਿਰ ਆਉਂਦਾ ਤੇ ਫਿਰ ਜਿੰਨੇ ਜੋਗਾ ਕੋਈ ਹੁੰਦਾ ਉਨੇ ਜੋਗਾ ਤੇ ਕਰਦਾ। ਪਰ ਇੱਕ ਬੜੀ ਗੱਲ ਹੈ, ਬਹੁਤ ਬਹਾਦਰ ਬੰਦਾ ਹੈ ਕਿ ਵੇਖੋ ਇੰਨੇ ਬੰਦਿਆਂ ਨੂੰ ਮੱਥਾ ਦਿੱਤਾ, ਇੰਨਾ ਬੰਦਿਆਂ ਨੂੰ ਮੱਥਾ ਦਿੱਤਾ।
ਮੱਥਾ ਦੇ ਗਿਆ। ਠੀਕ ਹੈ, ਭਾਵੇਂ ਜੋ ਵੀ ਹੈ, ਪਰ ਵੇਖੋ ਲਾਰੀ ਵੀ ਤੇ ਚਾੜਿਆ ਨਾ।
ਬਿਲਕੁਲ।
ਠੀਕ ਹੈ, ਇੱਕ ਨਾਮ ਜ਼ਿੰਦਾ ਬੰਦੇ ਦਾ ਨਾਮ ਬਣ ਗਿਆ ਯਾਰ।
ਬਿਲਕੁਲ।
ਠੀਕ ਹੈ, ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।